ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਇੱਕ ਜੱਜ ਨੇ ਅੱਜ ਪ੍ਰੈਜ਼ੀਡੈਂਟ ਟਰੰਪ ਉਹਨਾਂ ਦਾ ਫੈਡਰਲ ਇਲੈਕਸ਼ਨਸ ਨੂੰ ਲੈ ਕੇ ਕਿਸ ਤਰ੍ਹਾਂ ਵੀ ਪ੍ਰੂਫ ਹੋਣਾ ਚਾਹੀਦਾ ਆ ਸਿਟੀਜ਼ਨਸ਼ਿਪ ਦੀ ਰਿਕੁਆਇਰਮੈਂਟ ਤੇ ਫॉर ਵੋਟਰ ਰਜਿਸਟ੍ਰੇਸ਼ਨ ਫਾਰਮ, ਉਸ ਨੂੰ ਜਿਹੜਾ ਆ ਓਵਰਟਰਨ ਕਰ ਦਿੱਤਾ ਹੈਗਾ, ਬਲੌਕ ਕਰ ਦਿੱਤਾ ਹੈਗਾ। ਇਹ ਇੱਕ ਵੱਡਾ ਸੈਟਬੈਕ ਹੈਗਾ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਦੇ ਲਈ, ਜਿਹੜੇ ਵਾਰ-ਵਾਰ ਇਹ ਕਹਿ ਰਹੇ ਸੀ ਵੀ ਲੋਕਾਂ ਦਾ ਕੌਨਫੀਡੈਂਸ ਇਲੈਕਸ਼ਨ 'ਚ ਤਦੇ ਹੀ ਵਧਣਾ ਹੈਗਾ ਜੇ ਸਾਰਿਆਂ ਦੀ ਜਿਹੜੀ ਸਿਟੀਜ਼ਨਸ਼ਿਪ ਆ ਉਹ ਚੈੱਕ ਕੀਤੀ ਜਾਵੇ। ਇਹ ਉਹਨਾਂ ਨੇ ਇੱਕ ਐਗਜ਼ੀਕਿਊਟਿਵ ਆਰਡਰ ਵੀ ਜਿਹੜਾ ਇਹਦੇ ਸੰਬੰਧ ਦੇ ਵਿੱਚ ਜਾਰੀ ਕੀਤਾ ਸੀਗਾ ਮਾਰਚ ਮਹੀਨੇ ਦੇ ਵਿੱਚ। ਯੂਐਸ ਡਿਸਟ੍ਰਿਕਟ ਜੱਜ ਕੋਲੀਨ ਕਾਲਰ ਕੋਟਲੇ ਵਾਸ਼ਿੰਗਟਨ ਸਟੇਟ ਦੇ ਵਿੱਚ, ਉਹਨਾਂ ਨੇ Voting Rights Group and Democrats ਉਹਨਾਂ ਦੀ ਜਿਹੜੀ ਸਾਈਡ ਲਈ ਹੈਗੀ ਆ। ਸੋ 120 ਪੇਜ ਦਾ ਇਹ ਡਿਸੀਜਨ ਸੀ, ਅੱਜ ਆਇਆ ਹੈਗਾ ਆ ਤੇ ਇਹਦੇ ਵਿੱਚ ਹੁਣ ਜਿਹੜਾ ਪ੍ਰੂਫ ਆਫ ਸਿਟੀਜ਼ਨ the requirement ਸੀਗੀ, ਉਹ ਉਸ ਨੂੰ ਓਵਰਟਰਨ ਕਰ ਦਿੱਤਾ ਹੈਗਾ।
ਜੀ, ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰਦੇ ਜਾਈਏ ਤਾਂ।